ਹਾਂਜੀ, ਸਤਿ ਸ੍ਰੀ ਅਕਾਲ ਜੀ ਦੋਸਤੋ। ਜੀ ਅੱਜ ਆਪਾਂ ਕਬੂਤਰ ਉਡਾਏ ਸੀਗੇ, ਪਹਿਲੇ ਦਿਨ ਉਡਾਏ ਸੀਗੇ ਜੀ। ਤੇ ਬਾਕੀ ਆ ਫਿਰਦੇ ਆ, ਦਿਖਾਉਂਦੇ ਆ ਤੁਹਾਨੂੰ।
ਕਿੱਥੇ ਆ ਗਈ ਸੀ?
ਤੇ ਕੁਛ ਕੁ ਤਾਂ ਬਹਿ ਗਏ, ਮੇਰਾ ਪਾਸੇ ਬਹਿ ਗਏ ਜਾ ਕੇ। ਇਹ ਕੁਛ ਕੁ ਵੀ ਤੁਹਾਨੂੰ ਦਿਖਾਉਂਦੇ ਆ ਜੀ, ਦੱਸਦੇ ਕਿੱਥੇ ਕਿੱਥੇ ਬੈਠੇ ਆ। ਤੇ ਕੁਛ ਕੁ ਫਿਰਦੇ ਆ, ਇਹ ਤਾਂ ਆਪਣੇ ਘਰੇ ਹੀ ਆਉਂਦੇ ਹੋਣਗੇ, ਸਿੱਧੇ ਘਰੇ ਹੀ ਆਉਂਦੇ ਆ, ਇਹ ਪਾਸੇ ਪੈਰ ਨਹੀਂ ਲਾਉਂਦੇ ਗੇ। ਆਹ ਦੇਖੋ ਜੀ। ਹਾਂਜੀ, ਇਹ ਫਿਰਦੇ ਆ ਤੇ ਬਹਿ ਜਾਣਗੇ। ਤੇ ਬਾਕੀ ਨਾ ਬਾਹਰ ਬਹਿ ਗਏ ਜਾ ਕੇ। ਤੇ ਇੱਕ ਤਾਂ ਆਪਣਾ ਉਧਰ ਬੈਠਾ ਵਾ, ਉਹ ਸਾਹਮਣੇ ਟਾਹਲੀਆਂ, ਉਹ ਤੇ ਕਿੱਕਰ ਲੱਗੀਆਂ ਜੀ ਸਾਹਮਣੇ, ਉਹ ਸੇਮ ਤੇ। ਇੱਕ ਤਾਂ ਉੱਥੇ ਬਹਿ ਗਿਆ ਤੇ ਦੋ ਆਪਣੇ ਇੱਧਰ ਵੜ ਗਏ ਜੀ, ਆਹ ਦਰਖਤ 'ਚ, ਉਹ ਉੱਥੇ ਵੜ ਗਏ ਦੋ ਜੀ। ਤੇ ਬਾਕੀ ਆ ਫਿਰਦੇ ਆ, ਹੁਣ ਦੇਖਦੇ ਆ ਹੁਣ। ਬਾਕੀ ਇੱਧਰ ਆ ਜਵਾਕ ਪਤੰਗ ਉਡਾਈ ਜਾਂਦੇ ਆ, ਇਹ ਆਹ ਫਿਰਦੇ ਆ, ਇਹ ਪਤੰਗ ਉਡਾਈ ਜਾਂਦੇ ਆ। ਤੇ ਕੁਛ ਕੰਧਾਂ ਦਾ ਕਰਕੇ ਨਾ ਡਰ ਗਏ, ਤੇ ਕੁਛ ਉਹਨਾਂ ਦਾ ਕਰਕੇ ਥੋੜ੍ਹੇ ਡਰ ਗਏ,
ਤੇਰੇ ਕੋਠੇ ਤੇ ਹੀ ਜਾਂਦੀ ਆ ਨਾ ਤੇਰੇ ਕਬੂਤਰ ਵੀ।
ਤਾਂ ਕਬੂਤਰ ਥੋੜ੍ਹੇ ਜਿਹੇ ਬਾਹਰ ਚਲੇ ਗਏ, ਹਟਦੇ ਨੀ ਗੇ। ਕਿਹਾ ਸੀ ਉਹਨਾਂ ਨੂੰ ਵੀ ਰੋਕ ਕੇ ਉਡਾ ਲਿਓ, ਹਜੇ ਨਾ ਉਡਾਓ, ਕਿੱਥੇ। ਬਾਕੀ ਆਹ ਤਾਂ ਹੀ ਆ ਜਾਂਦੇ ਆ ਘਰੇ, ਤਿੰਨ ਚਾਰ ਹੈਗੇ ਤਾਂ ਬਹਿ ਜਾਂਦੇ ਸਿੱਧੇ ਘਰੇ ਆ ਕੇ, ਤੇ ਕੁਛ ਕੁ ਹੈਗੇ ਬਾਹਰ ਪੈਰ ਲਾਉਂਦੇ ਆ। ਆ ਜਾਣਗੇ, ਉਮੀਦ ਤਾਂ ਹੈਗੀ ਵੀ ਅੱਜ ਆ ਜਾਣਗੇ, ਹੱਥ ਤੱਕ ਆ ਜਾਣਗੇ। ਜਾਣਾ ਕਿੱਥੇ ਆ। ਇੱਕ ਤਾਂ ਥੋੜ੍ਹਾ ਜਿਹਾ ਨੀਲਾ ਸੀਗਾ ਆਪਣਾ, ਤੇ ਉਹਦਾ ਹੈਗਾ ਡਰ ਥੋੜ੍ਹਾ ਜਿਹਾ।
ਰਾਤ ਤੱਕ ਉਡਾਉਣੀ ਆ। ਰਾਤ ਤੱਕ।
ਇਹ ਪਹਿਲਾ ਦਿਨ ਹੀ ਸੀਗਾ ਜੀ ਇਹਨਾਂ ਦਾ। ਉਹ ਥੱਲੇ ਆ।
ਯਾਰ ਆਉਂਦੀ ਨਹੀਂ ਫਿਰ ਉਹ ਲੋਟ।
ਥੱਲੇ ਆ, ਥੱਲੇ ਆ, ਥੱਲੇ ਆ, ਥੱਲੇ ਆ।
ਯਾਰ ਉੱਤੇ ਹੀ ਮੋੜਦੀ, ਮੈਂ ਨਹੀਂ ਹੋਣਾ।
ਮੈਂ ਥੱਲੇ ਉਤਰ, ਤੂੰ ਮਗਰ ਡੈਕ ਬਣਾ, ਥੱਲੇ ਉਤਰ ਯਾਰ।
ਉਹ ਮੋੜਦੀ ਨਹੀਂ।
ਨਾ, ਥੱਲੇ, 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 ਹਾਂ, ਹਾਂ, ਥੱਲੇ। ਆਪਣੇ ਬੈਠੇ ਆ ਜੀ, ਇੱਕ ਰਹਿ ਗਏ ਆ ਪੰਜ ਤੇ ਪੰਜ, ਅੱਠ ਕੁ ਹੈਗੇ ਆ ਜੀ ਬਾਹਰ, ਅੱਠ ਕੁ ਬਾਹਰ ਬਹਿ ਗਏ, ਬਾਕੀ ਤਿੰਨ ਘਰੇ ਆਏ ਆ। ਬਾਕੀ ਪਹਿਲਾ ਦਿਨ ਸੀਗਾ, ਪਹਿਲੇ ਦਿਨ ਤਾਂ ਨਾ ਕਰਦੇ ਹੀ ਹੁੰਦਾ ਜਾਨਵਰ, ਕੋਈ ਹੁੰਦਾ ਜਿਹੜਾ ਸਿੱਧਾ ਇਹ, ਬਾਕੀ ਬਾਹਰ ਹੀ ਜਾਂਦੇ ਹੁੰਦੇ ਆ। ਬਸ ਆਪਾਂ ਨਾ ਵੀਰੇ ਆਹੀ ਪੱਟੇ ਆ ਕਬੂਤਰ, ਤਿੰਨ ਚਾਰ ਕੁ ਬਸ ਆਹੀ ਪੱਟੇ ਸੀਗੇ, ਹੋਰ ਤਾਂ ਪੱਟੇ ਨਹੀਂ ਗੇ। ਤੇ ਬਾਕੀ ਆਪਾਂ ਉਵੇਂ ਉਡਾ ਲਏ, ਜਿਹੜੇ ਕਲੀਆਂ ਵਾਲੇ ਸੀਗੇ ਉਹ ਤਾਂ ਉਵੇਂ ਕੱਢ ਲਏ, ਛੋਟੇ ਸੀਗੇ ਦੋ ਤਿੰਨ ਵਾਲੇ। ਆ ਜਿੰਨਾ ਹੀ ਸੀਗੇ ਆ, ਚਾਰ ਚਾਰ ਰਹਿੰਦੀਆਂ, ਕਿਸੇ ਦੀਆਂ ਪੰਜ ਪੰਜ ਰਹਿੰਦੀਆਂ, ਬਸ ਉਹ ਪੱਟੇ ਸੀਗੇ ਆਪਾਂ। ਦਿਖਾ ਦਿੰਦੇ ਆ ਬਾਕੀ।
ਬਸ ਬਾਹਰੋਂ ਬਾਹਰੋਂ। ਆਹ ਦੇਖੋ ਬਸ ਜੀ, ਉਹਦੇ ਉੱਤਲੇ ਕਿਹੜੇ ਪੰਜ ਸੀਗੇ ਆਪਾਂ ਉਹੀ ਖਿੱਚੇ ਆ, ਬਾਕੀ ਤਾਂ ਉਵੇਂ ਹੀ ਆ। ਇੱਧਰ ਵੀ ਬਗਲਾਂ ਵਾਲੇ ਆਪਾਂ ਇਹ ਵੀ ਨਹੀਂ ਪੱਟਣੇ ਗੇ, ਨਾ ਆਪਾਂ ਪੂਛ ਪੱਟਣੀ ਆ। ਬਸ ਆਹ ਖਿੱਚਿਆ, ਬਸ ਇਕੱਲੇ ਹੀ ਖਿੱਚਾਂਗੇ। ਸਾਰਿਆਂ ਦੇ ਆਹੀ ਪੱਟੇ ਜੀ। ਜਿਹੜੇ ਊਂ ਸੀ ਕਲੀਆਂ ਵਾਲੇ ਇੱਕ ਦੋ ਚਿੱਟੇ ਹੁੰਦੇ ਨੇ ਪਹਿਲੀ ਦੂਜੀ ਵਾਲੇ, ਉਹ ਆਪਾਂ ਉਵੇਂ ਉਡਾਏ ਆ, ਉਹ ਨਹੀਂ ਪੱਟੇ ਗੇ। ਉਹਨਾਂ ਨੂੰ ਉਵੇਂ ਉਡਾਵਾਂਗੇ ਜੀ। ਬਸ ਆਹੀ ਆ ਆਪਣੇ ਪੱਟੇ ਹੋਏ ਜਿਹੜੇ। ਹਾਂ, ਇਹ ਤਾਂ ਇਹੀ ਆ, ਬਾਕੀ ਦੂਜੇ ਖੁੱਡਿਆਂ 'ਚ ਫਿਰਦੇ ਜੀ ਆਪਣੇ। ਬਾਕੀ ਆਹ ਵਾ, ਅੰਦਰੋਂ ਨਹੀਂ ਆਪਾਂ ਪੱਟੇ ਜੀ ਕੋਈ। ਉਹਨੇ ਸਾਰੇ ਬਾਕੀ ਆਪਣੇ ਆਪ ਹੀ ਫਰ ਹੋਏ ਹੋਏ ਆ, ਉਹਨਾਂ 'ਚ ਨਹੀਂ ਪੱਟੇ, ਉਹਨਾਂ 'ਚ ਇੱਕ ਦੋ ਹੈਗੇ ਆ। ਹੁਣ ਇੱਕ ਆਹ ਆਪਾਂ ਪੱਟੇ ਨਹੀਂ। ਬਾਹਰ ਆਹ ਦੇਖੋ ਜੀ, ਹੁਣ ਇਹਦੀਆਂ ਵੇਖੋ ਤਿੰਨ ਤੀਜੀ ਤੀਜੀ ਹੁੰਦੀ ਇਹਦੇ। ਆਹ ਇੱਧਰ ਪਤਾ ਲੱਗਦਾ ਰੰਗੀਆਂ ਸੀ ਨਾ, ਆਹ ਤਿੰਨ ਆਈਆਂ, ਪੱਟਿਆ ਨੀ ਗਾ ਜੀ। ਇਹਨੂੰ ਐਂ ਉਡਾਵਾਂਗੇ, ਇਹ ਪੱਟਣਾ ਨਹੀਂ ਹੁਣ। ਇਹਨੂੰ ਕੀ ਲੋੜ ਹੈ ਇਹਦੇ ਫੰਗ ਖਿੱਚਣ ਦੀ, ਇਹਨੂੰ ਐਂ ਖਿੱਚਾਂਗੇ। ਬਾਕੀ ਤਾਂ ਸਾਰੇ ਆਪੇ ਆਪ ਹੀ ਫਰ ਹੋਏ ਹੋਏ ਆ, ਸਾਰੇ ਆਪੇ ਫਰ ਆਏ ਬੈਠੇ ਜੀ ਬਾਕੀ ਤਾਂ। ਹਾਂ, ਹੁਣ ਜਿਹੜੇ ਫਰ ਸਾਫ ਆਏ ਉਹਨਾਂ ਨੂੰ ਤਾਂ ਕੀ ਲੋੜ ਆ ਪੱਟਣ ਦੀ, ਬੇਵਕੂਫੀ ਵਾਲਾ ਕੰਮ ਹੀ ਆ ਉਹ ਤਾਂ। ਸਾਰਾ ਕਬੂਤਰ ਆਪਣੇ ਆਪ ਫਰ ਹੋ ਗਿਆ, ਉਹਨੂੰ ਪੱਟੀ ਜਾਵਾਂਗੇ, ਉਹ ਸਹੀ ਨਹੀਂ ਹੈ ਕੰਮ ਉਹ। ਚਲੋ। ਆਹ ਕਬੂਤਰੀ ਸਣੀ ਨੂੰ ਬਹੁਤ ਪਸੰਦ ਆ, ਇਹ ਬਹੁਤ ਪਸੰਦ ਇਹਨੂੰ। ਇਹ ਕਹਿੰਦਾ ਉਡਾਉਣੀ ਨਹੀਂ, ਰੱਖਣੀ ਆ ਇਹ। ਹੁਣ ਬਾਕੀ ਦੇਖਦੇ ਹਾਂ ਉਡਾਉਂਦੇ ਆ ਨਹੀਂ ਉਡਾਉਂਦੇ। ਇਹ ਤਾਂ ਕਹਿੰਦਾ ਉਡਾਉਣੀ ਨਹੀਂ ਗੀ, ਰੱਖਣੀ ਆ। ਦੇਖੋ, ਬਾਲਡੀ ਚਿੱਟੀ ਕਲੀ ਦੀ ਹੈ ਜੀ। ਪਤਾ ਇਹ ਤਾਂ ਮਾੜਾ ਟੋਕ ਹੀ ਆ, ਖਾਂਦਾ ਚਿੱਟਾ। ਇਹਨੇ ਕਰ ਜਾਣੀ ਚਿੱਟੀ, ਪੂਰੀ ਕਰ ਜਾਣੀ ਹੌਲੀ ਹੌਲੀ। ਇਹ ਬਹੁਤ ਪਸੰਦ ਆ ਸਣੀ ਨੂੰ। ਕਹਿੰਦਾ ਉਡਾਉਣੀ ਨਹੀਂ ਗੀ, ਬਾਕੀ ਦੇਖਦੇ ਹਾਂ ਹੁਣ, ਰੱਖ ਲਾਂਗੇ। ਹੈਂ?
ਨਹੀਂ ਉਡਾਉਣੀ ਬਈ।
ਚੱਲ ਰਹਿਣ ਦਾਂਗੇ, ਠੀਕ ਆ। ਚੱਲ।
ਜੀ। ਚਲੋ ਦੇਖਦੇ ਆ ਕਬੂਤਰ ਕਿਹੜੇ ਆਉਂਦੇ ਆ ਹੁਣ। ਬਹਿ ਗਏ ਤਿੰਨ ਹੀ ਘਰੇ ਆਏ ਆ ਕਬੂਤਰ ਜੀ, ਬਾਕੀ ਸਾਰੇ ਬਾਹਰ ਬਹਿ ਗਏ। ਜਵਾਕ ਪਤੰਗ ਉਡਾਉਣ ਲੱਗ ਗਏ ਕਰਕੇ ਨਾ ਖਰਾਬ ਹੋ ਗਏ ਥੋੜ੍ਹੇ ਜਿਹੇ ਕੰਮ। ਚਲੋ ਕੋਈ ਨਾ।
ਹਾਂਜੀ, ਡੈਡੀ ਲਾਉਣ ਲੱਗ ਗਿਆ ਸੀ ਕਬੂਤਰ। ਵੇਖੋ ਜੀ, ਆ ਲੁਕੋ ਲੁਕੋ ਕੇ ਫੜਨੇ ਪੈਂਦੇ ਆ। ਹਵਾ ਜੀ ਅੱਜ ਦੀ ਬੜੀ ਤੇਜ਼ ਹੈ। ਉਹ ਦੇਖ।
ਆ ਲਓ ਜੀ, ਆਹ ਬੱਚਾ ਇੱਕ ਆਪਣਾ ਆ ਗਿਆ ਜੀ ਘਰੇ, ਤਕੜੀ ਆ ਗਿਆ ਸੀਗਾ ਉੱਥੇ, ਇਹ ਤਾਂ ਆ ਗਿਆ। ਹਾਂਜੀ, ਆਹ ਛੱਡ ਤੇ ਜੀ ਲਿਆ ਕੇ ਅੰਦਰ ਹੁਣ ਜਾਲਾਂ 'ਚ। ਉਹਨੂੰ ਥੋੜ੍ਹੇ ਜਿਹੇ ਰੋਕ ਕੇ ਪਾਣੀ ਪੂਣੀ ਪਾ ਦਾਂਗੇ ਤੇ ਫਿਰ ਥੋੜ੍ਹੇ ਟਾਈਮ ਹੋਰ ਰੋਕ ਕੇ ਇਹਨੂੰ ਦਾਣੇ ਪਾ ਦਾਂਗੇ। ਠੀਕ ਹੈ ਨਾ ਜੀ। ਇੱਕ ਆਹ ਘਰੇ ਆ ਕੇ ਬਹਿ ਗਿਆ ਜੀ, ਆਹ ਬਹਿ ਗਿਆ ਇੱਕ ਕੋਠੇ 'ਤੇ ਆ ਕੇ, ਇੱਕ ਆਹ ਬਹਿ ਗਿਆ ਆ ਕੇ, ਤੇ ਦੂਜੀ ਉਹ ਬੈਠਾ ਉਧਰ ਚੁਬਾਰੇ 'ਤੇ। ਉਹ ਵੇਖੋ, ਇਹ ਦੋ ਤਾਂ ਹੈਗੇ, ਬਾਕੀਆਂ ਦਾ ਜੇ ਕੋਈ ਪਤਾ ਨਹੀਂ ਕਿ ਕਿੱਥੇ ਆ। ਇਹ ਦੋ ਹੀ ਉੱਡੇ ਆ ਦੁਬਾਰਾ। ਹਾਂਜੀ, ਆਹ ਇੱਕ ਬੱਚਾ ਆਪਣਾ ਆ ਗਿਆ ਸੀਗਾ ਜੀ ਹੁਣ, ਇਹ ਆ ਗਿਆ ਇੱਕ, ਇਹਨੂੰ ਛੱਡਦੇ ਹਾਂ ਇੱਥੇ। ਇਹ ਆ ਗਿਆ ਜੀ ਇੱਕ, ਤੇ ਬਾਕੀ ਇਹ ਰਹਿੰਦੇ ਆ, ਆ ਜਾਣਗੇ ਉਹ ਵੀ। ਹਾਂਜੀ, ਆਹ ਕਬੂਤਰ ਜਿਹੜਾ ਫਿਰਦਾ ਵਾ, ਇਹ ਤਾਂ ਜੀ ਵੱਡਾ ਕਬੂਤਰ ਆ, ਇਹ ਤਾਂ ਹੋ ਗਏ ਕਈ ਦਿਨ ਕੱਢ ਦਿੰਦੇ, ਉਹ ਪਾਸੇ ਪੈਰ ਲਾਉਂਦਾ ਵਾ ਇਹ। ਹਾਂਜੀ, ਪਾਸੇ ਪੈਰ ਲਾਉਂਦਾ। ਦੇਖਦੇ ਹਾਂ ਹੁਣ ਕਦੋਂ ਪਾਉਂਦਾ ਇਹ। ਹਾਂਜੀ, ਆਪਣੇ ਆ ਗਏ ਸੀਗੇ ਜੀ, ਸਾਰੇ ਬੱਚੇ ਆ ਗਏ ਵੀ, ਚਾਰ ਨਹੀਂ ਆਏ ਸੀਗੇ, ਚਾਰ ਰਹਿ ਗਏ ਸੀਗੇ ਜੀ। ਤੇ ਹੁਣ ਹਨੇਰਾ ਹੋ ਗਿਆ ਤੇ ਹੁਣ ਬਾਕੀ ਦੇਖਦੇ ਹਾਂ ਕੱਲ੍ਹ ਨੂੰ ਆਉਂਦੇ ਜਾਂ ਨਹੀਂ। ਦੋ ਤਾਂ ਹੈਗੇ, ਉਮੀਦ ਆ ਜਾਣਗੇ, ਕਿ ਉਹ ਕੋਲ ਹੀ ਬੈਠੇ ਆ, ਇੱਥੇ ਉੱਡੇ ਸੀਗੇ ਹੁਣ ਤੇ ਘਰੇ ਬਹਿੰਦੇ ਬਹਿੰਦੇ ਆਸੇ ਪਾ ਸਾਈਡ 'ਤੇ ਹੋ ਕੇ ਬਹਿ ਗਏ ਆ। ਤੇ ਦੋਵਾਂ ਦਾ ਹੈਗਾ ਥੋੜ੍ਹਾ ਜਿਹਾ, ਇੱਕ ਨੀਲੇ ਦਾ ਤੇ ਇੱਕ ਰੱਤੇ ਦਾ। ਹਾਂਜੀ, ਉਹ ਦੋ ਬੱਚਿਆਂ ਦਾ ਹੈਗਾ ਥੋੜ੍ਹਾ ਜਿਹਾ, ਬਾਕੀ ਲੱਗ ਜੂ ਪਤਾ ਸਵੇਰੇ। ਹਾਂਜੀ।